ਇਸ ਵੇਲੇ ਜਿੰਨੀ ਬੇਕਿਰਕੀ ਪੰਜਾਬ ਦੀ ਪੁੱਤਾਂ ਵਾਂਗੂ ਪਾਲੀ ਫਸਲ ਦੀ ਹੋ ਰਹੀ ਏ, ਆ ਜ਼ਮੀਨੀ ਪੱਧਰ ਤੇ ਬੋਹਲ ਬਣੇ ਮੰਡੀਆਂ ਦੇ ਵਿੱਚ ਪਏ ਨੇ, ਪਿੱਛੇ ਅੰਬਾਰ ਲੱਗੇ ਪਏ ਨੇ ਲਿਫਟਿੰਗ ਦੀ ਇੰਤਜ਼ਾਰ 'ਚ। ਇਹਨਾਂ ਦੇ ਉੱਤੇ ਜਿਹੜਾ ਘੱਟਾ ਪਿਆ, ਉਹ ਦੱਸ ਰਿਹਾ ਕਿ ਹਲੇ ਤੱਕ ਲਿਫਟਿੰਗ ਨਹੀਂ ਹੋਈ। ਕੇਂਦਰ ਸਰਕਾਰ ਇਹ ਕਹਿ ਰਹੀ ਹੈ ਕਿ ਸਾਡੇ ਕੋਲ ਨੌਂ ਸੌ ਵੀਹ ਲੱਖ ਟਨ ਤੋਂ ਵੱਧ ਸਾਰੇ ਦੇਸ਼ ਦੇ ਵਿੱਚ ਸਟੋਰੇਜ ਦੀ ਕਪੈਸਿਟੀ ਹੈਗੀ ਹੈ। ਪੰਜਾਬ ਵਿੱਚ ਆਪਣੀ ਢਾਈ ਸੌ ਲੱਖ ਟਨ ਤੋਂ ਵੱਧ ਦੀ ਕਪੈਸਿਟੀ ਹੈ। ਇਹ ਕਦੋਂ ਵਰਤਣੀ ਹੈ? ਜਦੋਂ ਬੇਮੌਸਮੀ ਵਰਖਾ ਦੇ ਵਿੱਚ ਹੋ ਜਾਏਗੀ, ਜੋ ਮੀਂਹ ਕਣੀ ਦੀ ਗੱਲ ਹੋਏਗੀ, ਕਿ ਜਾਂ ਕਿਸਾਨੀ ਇਸੇ ਤਰ੍ਹਾਂ ਹੀ ਬਦਹਾਲ ਘੁੰਮਦੀ ਰਹੇਗੀ? ਜੇ ਰੋਜ਼ ਉਹਦੀ ਆਈ ਮੰਡੀ ਦੀ ਆਵਕ ਦੇ ਵਿੱਚ ਇਹ ਗੱਲਾਂ ਨਹੀਂ ਹੋਣਗੀਆਂ ਕਿ ਤੁਰੰਤ ਫਸਲ ਤੁਲ ਲਈ ਜਾਵੇ, ਕੀ ਇੰਤਜ਼ਾਰ ਹੋ ਰਿਹਾ ਹੈ ਕਿ ਜਦੋਂ ਇੱਥੇ ਕਿਸਾਨੀ ਖੱਜਲ ਹੋਏਗੀ ਤੇ ਬਾਹਰਲੇ ਪ੍ਰਦੇਸ਼ਾਂ ਤੋਂ ਝੋਨਾ ਆ ਜਾਵੇ ਔਰ ਉਹ ਝੋਨੇ ਨੂੰ ਇੱਥੇ ਘੱਟ ਮੁੱਲ ਤੇ ਵੇਚਿਆ ਜਾਵੇ ਤੇ ਸਾਰੀ ਮਾਰਕੀਟ ਦੇ ਵਿੱਚ ਮੰਦਹਾਲੀ ਫੈਲ ਜਾਵੇ? ਇਹ ਗੱਲਾਂ ਜ਼ਿਆਦਾ ਦੇਰ ਚੱਲਣ ਵਾਲੀਆਂ ਨਹੀਂ। ਬਹੁਤ ਲੰਬਾ ਸਮਾਂ ਹੋ ਗਿਆ ਕਿਸਾਨੀ ਨੂੰ ਇਹਨਾਂ ਗੰਭੀਰ ਸੰਘਰਸ਼ਾਂ ਦੇ ਵਿੱਚੋਂ ਨਿਕਲਦਿਆਂ ਹੋਇਆਂ। ਹੁਣ ਸਮਾਂ ਹੈ ਬਦਲਾਅ ਦਾ।